ਮਹਾਰਾਜ ਸਾਹਿਬ ਹਾਥੀ ਤੇ ਬਹਿ ਕੇ ਆਪਣੇ ਪੂਰੇ ਕਾਫਲੇ ਸਮੇਤ ਜਾ ਰਹੇ ਸੀ ਅਚਾਨਕ ਇੱਕ ਰੋੜਾ ਵੱਜਿਆ ਉਹਨਾਂ ਦੇ ਮੱਥੇ 'ਚ ਸਿਕਿਉਰਿਟੀ ਨੂੰ ਚਿੰਤਾ ਹੋ ਗਈ ਉਹਨੇ ਬੰਦਾ ਫੜ ਲਿਆ ਜਿਹਨੇ ਰੋੜਾ ਮਾਰਿਆ ਸੀ ਪੇਸ਼ ਕੀਤਾ ਮਹਾਰਾਜ ਸਾਹਮਣੇ ਕਹਿੰਦੇ ਰੋੜਾ ਕਿਉਂ ਮਾਰਿਆ ਵੀ ਤੂੰ ਉਹ ਕਹਿੰਦਾ ਜੀ ਮੈਂ ਤਾਂ ਸੱਚੀ ਮੁੱਚ ਥੋਡੇ ਨਹੀਂ ਮਾਰਦਾ ਸੀਗਾ ਮੈਂ ਹੈਗਾ ਦੋ ਦਿਨ ਤੋਂ ਭੁੱਖਾ ਮੈਂ ਤਾਂ 베ਰੀ ਦੇ 베ਰ ਸੀਗੇ ਲੱਗੇ ਹੋਏ ਮੈਂ ਤਾਂ ਉਹਦੇ ਰੋੜਾ ਮਾਰਿਆ ਸੀ ਤੇ ਕੁਦਰਤੀ ਕਿਤੇ ਤੁਹਾਡਾ ਵਿੱਚ ਕਾਫਲਾ ਆ ਗਿਆ ਥੋੜੇ ਵੱਜ ਗਿਆ ਮੈਨੂੰ 베ਰ ਮਿਲ ਜਾਂਦੇ ਚਾਰ ਪੰਜ ਛੱਟ ਜਾਂਦੇ ਮੈਂ ਖਾ ਲੈਂਦਾ ਮੇਰੀ ਭੁੱਖ ਮਿੱਟੀ ਜਾਂਦੀ ਮਹਾਰਾਜਾ ਰਣਜੀਤ ਸਿੰਘ ਜੀ ਕਹਿੰਦੇ ਲਿਓ ਵੀ ਸੋਨੇ ਦੀਆਂ ਮੋਹਰਾ ਦੇ ਦਿਓ ਇਹਨੂੰ ਉਹ ਵਜ਼ੀਰ ਕਹਿੰਦੇ ਆ ਕੀ ਕਰੀ ਜਾਂਦੇ ਹੋ ਮਹਾਰਾਜਾ ਨਾਲੇ ਤਾਂ ਰੋੜਾ ਮਾਰਿਆ ਤੁਹਾਡੇ ਨਾਲੇ ਤੁਸੀਂ ਉਹਨੂੰ ਨਾਮ ਦੇਈ ਜਾਂਦੇ ਹੋ ਕਹਣਾ ਗੱਲ ਸੁਣ ਇੱਕ ਬੰਦਾ ਇੱਕ ਬੇਜਾਨ ਬੇਜ਼ੁਬਾਨ 베ਰੀ ਹੈ 베리 ਉਹਦੇ ਤੇ ਰੋੜਾ ਮਾਰ ਕੇ ਜੇ ਉਹਦੀ ਭੁੱਖ ਮਿਟਾ ਸਕਦਾ ਹੈ ਉਹਨੂੰ ਕੁਝ ਮਿਲਦਾ ਹੈ ਬੇਜ਼ੁਬਾਨ 베ਰੀ ਦੇ ਰੋੜਾ ਮਾਰ ਕੇ ਉਹਨੂੰ ਕੁਝ ਮਿਲਦਾ ਹੈ ਟਿੱਡ ਭਰਨ ਨੂੰ ਤਾਂ ਫਿਰ ਮਹਾਰਾਜਾ ਰਣਜੀਤ ਸਿੰਘ ਦੇ ਰੋੜਾ ਮਾਰ ਕੇ ਤਾਂ ਉਹਨੂੰ ਬਹੁਤ ਜ਼ਿਆਦਾ ਕੁਝ ਮਿਲਣਾ ਚਾਹੀਦਾ ਮੋਹਰਾ ਦੇਤੀ ਜੀ ਐਹਾਂ ਜਾ ਜ਼ਰਾ ਹੈ ਅੱਜ ਜੇ ਤੇ ਹੋ ਜੂਗਾ ਆ ਗੱਲਾਂ ਨੇ ਕੀ ਉਹਨਾਂ ਨੇ ਮਦਦ ਤਾਂ ਨਾ ਮਾਹੋ ਜਿਹਨੇ ਉਹਨੂੰ ਜਨਨੀ ਜਿਹੜੀ ਉਹਦੀ